ਇਲਾਕੇ ਦੀ ਨਾਮਵਰ ਵਿਦਿਅਕ ਸੰਸਥਾ ਗੁਰੂ ਅਮਰਦਾਸ ਸੀਨੀਅਰ ਸੰਕੈਡਰੀ ਸਕੂਲ ਗੋਇੰਦਵਾਲ ਸਾਹਿਬ ਦੇ ਵਿਦਿਆਰਥੀਆਂ ਲਈ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਬੱਚਿਆਂ ਦੇ ਮਾਪਿਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਡਾਕਟਰ ਦਲਜੀਤ ਸਿੰਘ, ਪ੍ਰਿੰਸੀਪਲ, ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿੱਠੜਾ ਕਪੂਰਥਲਾ ਨੇ ਮੁੱਖ ਮਹਿਮਾਨ ਵਜੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਵਿਦਿਆਰਥੀਆਂ ਨੇ ਬੋਨਜ਼ ਆਫ ਲਾਈਫ ਵਿਸ਼ੇ ਅਧੀਨ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ, ਜਿਸ ਵਿੱਚ ਵਿਸਰਦੇ ਜਾ ਰਹੇ ਪੰਜਾਬੀ ਸੱਭਿਆਚਾਰ ਦੀ ਝਲਕ ਨੂੰ ਬੜੇ ਸੁਚੱਜੇ ਢੰਗ ਨਾਲ ਪੇਸ਼ ਕਰਦਿਆਂ ਵਿਦਿਆਰਥੀਆਂ ਨੂੰ ਦੁਬਾਰਾ ਤੋਂ ਆਪਣੇ ਵਿਰਸੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਤੇ ਪਿਛਲੇ ਇੱਕ ਸਾਲ ਤੋਂ ਅਵਲ ਪੁਜੀਸ਼ਨਾਂ ਤੇ ਰਹੇ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ, ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਅਤੇ ਆਏ ਹੋਏ ਪ੍ਰਿੰਸੀਪਲ ਸਾਹਿਬਾਨ ਵੱਲੋਂ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਪ੍ਰੋਗਰਾਮ ਵਿੱਚ ਬੋਲਦਿਆਂ ਮੁੱਖ ਮਹਿਮਾਨ ਡਾਕਟਰ ਦਲਜੀਤ ਸਿੰਘ ਨੇ ਸਕੂਲ ਦੇ ਵਿਦਿਆਰਥੀਆਂ ਦੇ ਬੋਰਡ ਦੀ ਪ੍ਰੀਖਿਆ ਵਿੱਚ ਲਗਾਤਾਰ ਅਵਲ ਰਹਿਣ ਲਈ ਮੈਨੇਜਮੈਂਟ ਕਮੇਟੀ ਅਤੇ ਪ੍ਰਿੰਸੀਪਲ ਸ਼੍ਰੀਮਤੀ ਰਵਿੰਦਰ ਕੌਰ ਮਦਾਨ ਦੀ ਤਾਰੀਫ ਕਰਦਿਆਂ ਵਿਦਿਆਰਥੀਆਂ ਦੀ ਸਫਲਤਾ ਦਾ ਸਿਹਰਾ ਅਧਿਆਪਕਾਂ ਦੀ ਯੋਗ ਅਗਵਾਈ ਅਤੇ ਵਿਦਿਆਰਥੀਆਂ ਦੀ ਮਿਹਨਤ ਸਿਰ ਬੰਨ੍ਹਿਆ। ਉਹਨਾਂ ਕਿਹਾ ਕਿ ਸਕੂਲ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਤੇ ਉੱਚ ਪੱਧਰੀ ਸਿੱਖਿਆ ਦੇਣ ਵਿੱਚ ਵਡਮੁੱਲਾ ਯੋਗਦਾਨ ਪਾ ਰਿਹਾ ਹੈ। ਇਸ ਮੌਕੇ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਗੁਰਬਾਣੀ ਨਾਲ ਜੁੜਨ ਲਈ ਵੀ ਪ੍ਰੇਰਿਤ ਕੀਤਾ। ਇਸ ਮੌਕੇ ਪ੍ਰਿੰਸੀਪਲ ਸ਼੍ਰੀਮਤੀ ਰਵਿੰਦਰ ਕੌਰ ਮਦਾਨ ਵੱਲੋਂ ਸਕੂਲ ਦੀ ਸਾਲਾਨਾ ਰਿਪੋਰਟ ਪੜ੍ਹੀ ਗਈ। ਪ੍ਰੋਗਰਾਮ ਦੇ ਅੰਤ ਵਿੱਚ ਸੰਸਥਾ ਦੇ ਡਾਇਰੈਕਟਰ ਜਸਪਾਲ ਸਿੰਘ ਰੰਧਾਵਾ ਅਤੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਰਵਿੰਦਰ ਕੌਰ ਮਦਾਨ ਨੇ ਆਏ ਹੋਏ ਮਾਪਿਆਂ ਅਤੇ ਮੁੱਖ ਮਹਿਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਕਿਹਾ ਕਿ ਸਕੂਲ ਹਮੇਸ਼ਾ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਅਤੇ ਉਹਨਾਂ ਨੂੰ ਉੱਚ ਪੱਧਰੀ ਸਿੱਖਿਆ ਦੇਣ ਲਈ ਹਮੇਸ਼ਾ ਵਚਨਬੱਧ ਰਹੇਗਾ। Bureau report, D five Pro Punjabi T V, Shri Goindwal Sahib.
ਅੱਜ ਦਾ ਜੋ ਐਨੂਅਲ ਫੰਕਸ਼ਨ ਸੀ ਅੱਜ, ਅਮ ਸਰਦਾਰ ਜਸਪਾਲ ਸਿੰਘ ਰੰਧਾਵਾ ਮੇਰੇ ਕਲੀਗ ਰਹੇ ਨੇ। ਇਹਨਾਂ ਨੇ ਮੈਨੂੰ ਮੌਕਾ ਦਿੱਤਾ ਸੀ ਅੱਜ ਚੀਫ ਗੈਸਟ ਇੱਥੇ ਆਉਣ ਦਾ, ਤੋ ਮੈਨੂੰ ਖੁਸ਼ੀ ਸੀ ਇਸ ਗੱਲ ਦੀ ਕਿ ਮੈਂ ਸਰਕਾਰੀ ਅਦਾਰਿਆਂ ਨੂੰ ਬਹੁਤ ਹੱਦ ਤੱਕ ਨੇੜਿਓਂ ਦੇਖਿਆ ਤੇ ਇੱਕ ਪ੍ਰਾਈਵੇਟ ਅਦਾਰਾ ਹੈ ਜਿਹੜਾ ਬੜਾ ਐਸਟੈਬਲਿਸ਼ ਹੈ ਇਲਾਕੇ ਦੇ ਵਿੱਚ, ਮੈਂ ਉੱਥੇ ਜਾਵਾਂ ਤੇ ਉੱਥੋਂ ਦੀ ਸਿਚੁਏਸ਼ਨ ਨੂੰ ਵੇਖਾਂ ਤੇ ਵਿਚਾਰਾਂ।
ਸਰ, ਕਿੱਦਾਂ ਦੇਖਦੇ ਜੇ ਅੱਜ ਜਿਹੜਾ ਯੂਥ ਹੈ, ਜਿਹੜੇ ਬੱਚੇ ਆ ਔਰ ਸਟੱਡੀ ਦੇ ਵਿੱਚ ਜਿਹੜਾ ਗੈਪ ਪੈ ਰਿਹਾ ਹੈ ਪੇਰੈਂਟਸ ਦੇ ਵਿੱਚ, ਉਹਨੂੰ ਉਸ ਚੀਜ਼ ਨੂੰ ਕਿੱਦਾਂ ਦੇਖਦੇ ਜੀ?
ਮੈਂ ਜੋ ਰਿਅਲਾਈਜ਼ ਕੀਤਾ ਜੀ, ਮੈਨੂੰ ਇੰਝ ਜਾਪਦਾ ਕਿ ਜਿਹੜਾ ਪੇਰੈਂਟਸ ਹੈ ਨਾ, ਉਹ ਥੋੜ੍ਹਾ ਜਿਹਾ ਬੱਚਿਆਂ ਨਾਲੋਂ, ਥੋੜ੍ਹਾ ਨਹੀਂ, ਬਹੁਤ ਹੱਦ ਤੱਕ ਬੱਚਿਆਂ ਨਾਲੋਂ ਟੁੱਟ ਚੁੱਕੇ ਆ। ਆਪਣੇ ਬੱਚਿਆਂ ਪ੍ਰਤੀ ਬਹੁਤੇ ਪੇਰੈਂਟਸ ਅਵੇਅਰ ਨਹੀਂ ਆ। ਜਿਹੜੇ ਅਵੇਅਰ ਹੈ, ਉਹ ਪ੍ਰੈਫਰ ਕਰਦੇ ਕਿ ਸਾਡੇ ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਪੜ੍ਹਨ।
ਇਸ ਕਰਕੇ ਸਰਕਾਰੀ ਅਦਾਰਿਆਂ ਦੀ ਹਾਲਤ ਜਿਹੜੀ ਉਹ ਦਿਨੋਂ ਦਿਨ ਚਿੰਤਾਜਨਕ ਹੈ। ਪਰੰਤੂ ਇਹ ਵੀ ਇੱਕ ਵੱਖਰਾ ਵਿਸ਼ਾ ਹੈ ਕਿ ਸਰਕਾਰੀ ਅਦਾਰਿਆਂ ਦੇ ਵਿੱਚ ਜਿਹੜੇ ਰਿਜ਼ਲਟ ਹੈ, ਉਹ ਪ੍ਰਾਈਵੇਟਾਂ ਦੇ ਨਾਲੋਂ ਵੀ ਬੈਟਰ ਆ ਰਹੇ ਹੈ। ਉਹਦੇ ਪਿੱਛੇ ਜਿਹੜੇ ਛੁਪਵੀਂ ਚੱਲ ਰਹੀ ਚਾਲ ਜਿਹੜੀ ਹੈਗੀ ਆ, ਉਹ ਪੰਜਾਬ ਦੇ ਵਾਸਤੇ ਅੱਤ ਦੁਖਦਾਈ ਹੈ।
ਜਿਹੜੀ ਸਰ ਮਾਈਗ੍ਰੇਸ਼ਨ ਹੁੰਦੀ ਹੈ, ਜਿਹੜਾ ਪ੍ਰਵਾਸ ਹੋ ਰਿਹਾ ਆ, ਚਾਹੇ ਉਹ ਪੰਜਾਬ ਵਿੱਚ ਆਉਣ ਵਾਲੇ ਲੋਕਾਂ ਦਾ, ਚਾਹੇ ਬਾਹਰ ਜਾਣ ਵਾਲਾ ਪੰਜਾਬ ਦੇ ਨੌਜਵਾਨਾਂ ਦਾ, ਉਹਦੇ ਬਾਰੇ ਕੀ ਕਹਿਣਾ?
ਇਧਰੋਂ ਜੋ ਸਾਡੇ ਬੱਚੇ ਪ੍ਰਵਾਸ ਕਰ ਰਹੇ ਆ, ਉਹਦਾ ਮੁੱਖ ਕਾਰਨ ਇਹ ਹੈ ਕਿ ਸਾਡੇ ਬੇਰੁਜ਼ਗਾਰੀ ਹੈ ਔਰ ਕੋਈ ਟਾਰਗੇਟ ਬੱਚਿਆਂ ਨੂੰ ਦਿਖਾਈ ਨਹੀਂ ਦੇ ਰਿਹਾ ਕਿ ਉਹ ਭਵਿੱਖ ਦੇ ਵਿੱਚ ਜਿਸ ਚੀਜ਼ ਨੂੰ ਕਵਰ ਕਰ ਸਕਣ। ਇਸ ਕਰਕੇ ਮਜਬੂਰੀ ਵਾਸਤੇ ਪੇਰੈਂਟਸ ਵੀ ਮਜਬੂਰ ਹੈ ਤੇ ਬੱਚੇ ਵੀ ਮਜਬੂਰ ਹੈ। ਉਹ ਪੈਲੀਆਂ ਵੇਚ ਕੇ, ਆਪਣੀਆਂ ਜਾਇਦਾਦਾਂ ਵੇਚ ਵੇਚ ਕੇ ਵੀ ਬਾਹਰ ਜਾ ਰਹੇ ਆ। ਪਰੰਤੂ ਉਹਦੇ ਵਿੱਚ ਵੀ ਇੱਕ ਦੁੱਖ ਦਾ ਪੱਖ ਇਹ ਹੈ ਕਿ ਸਾਡੇ ਬਹੁਤੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਆਫਟਰ ਪਲੱਸ ਟੂ ਭੇਜਣਾ ਸ਼ੁਰੂ ਕਰ ਦਿੱਤਾ। ਉਹ ਭਾਵੇਂ ਕੁੜੀਆਂ ਸਨ ਜਾਂ ਮੁੰਡੇ ਸਨ, ਪਰੰਤੂ ਉੱਥੇ ਉਹ ਬੱਚੇ ਜਾ ਕੇ ਬੜੀ ਅਧੋਗਤੀ ਦਾ ਤੇ ਦੁੱਖਾਂ ਦਾ ਸ਼ਿਕਾਰ ਹੋ ਰਹੇ ਆ, ਜੋ ਇੱਕ ਚਿੰਤਾ ਦਾ ਵਿਸ਼ਾ ਹੈ। ਪਰੰਤੂ ਜਿਹੜੇ ਬੱਚੇ ਬਾਹਰੋਂ ਪ੍ਰਵਾਸ ਲੋਕੀ ਇੱਧਰ ਕਰ ਰਹੇ ਆ, ਉਹ ਇੰਨਾ ਕੁ ਖੁੱਲ੍ਹਾਪਨ ਕਰ ਦਿੱਤਾ ਹੈ ਕਿ ਮੈਨੂੰ ਜਾਪਦਾ ਕਿ ਆਉਣ ਵਾਲੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਪੰਜਾਬ ਦਾ ਮੁਹਾਂਦਰਾ ਜਿਹੜਾ ਸਮੁੱਚੇ ਰੂਪ ਵਿੱਚ ਚੇਂਜ ਹੋ ਜਾਣ ਵਾਲਾ ਹੈ, ਕਿਉਂਕਿ ਪ੍ਰਵਾਸ ਕਿਸੇ ਇੱਕ ਲਿਮਟ ਤੱਕ ਤਾਂ ਜਿਹੜਾ ਉਹ ਸਾਜ਼ਗਾਰ ਹੁੰਦਾ ਹੈ, ਪਰੰਤੂ ਜਦੋਂ ਕੋਈ ਚੀਜ਼ ਬਾਹਰੋਂ ਆਣ ਕੇ ਹਾਵੀ ਹੋ ਜਾਂਦੀ ਹੈ, ਫਿਰ ਉੱਥੋਂ ਦਾ ਸੱਭਿਆਚਾਰ, ਉੱਥੋਂ ਦੀ ਭਾਸ਼ਾ, ਉੱਥੋਂ ਦਾ ਰਹਿਣ ਸਹਿਣ ਜਿਹੜਾ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਂਦਾ।
ਪੰਜਾਬ ਦੇ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਇਸ ਵੇਲੇ ਪਲੱਸ ਵਨ ਪਲੱਸ ਟੂ ਕਰ ਰਹੇ?
ਮੈਂ ਉਹਨਾਂ ਨੂੰ ਇੱਕੋ ਕਹਾਂਗਾ ਜੀ, ਪਲੱਸ ਵਨ ਟੂ ਤੋਂ ਬਾਅਦ ਜਾਣ ਦਾ ਕਿਤੇ ਵੀ ਕੋਈ ਫਾਇਦਾ ਨਹੀਂ। ਉਹ ਆਪਣੀ ਘੱਟੋ ਘੱਟ ਗ੍ਰੈਜੂਏਸ਼ਨ ਜਿਹੜੀ ਹੈ ਉਸ ਨੂੰ ਕੰਪਲੀਟ ਕਰਨ। ਉਦੋਂ ਤੱਕ ਬੱਚਾ ਐਕੈਡੈਮਿਕ ਪੱਖ ਤੇ ਵੀ ਉੱਚਾ ਹੋ ਜਾਂਦਾ ਹੈ ਤੇ ਉਹ ਆਪਣੀ ਸੋਰਸਾਂ ਵੀ ਤੋਂ ਉੱਚਾ ਹੋ ਜਾਂਦਾ ਹੈ।
ਸਰ, ਗੁਰੂ ਅਮਰਦਾਸ ਆਦਰਸ਼ ਇੰਸਟੀਚਿਊਟ ਜਿਹੜਾ ਇਹ ਪੇਂਡੂ ਖੇਤਰ ਦੇ ਵਿੱਚ ਲੰਮੇ ਸਮੇਂ ਤੋਂ ਮਿਆਰੀ ਜਿਹੜੀ ਸਿੱਖਿਆ ਦੇ ਰਿਹਾ, ਕੀ ਕਹਿਣਾ ਚਾਹੋਗੇ?
ਅੱਛਾ ਯਤਨ ਹੈ ਜੀ। ਇਹਨਾਂ ਨੇ ਤਿੰਨ ਸਕੂਲ ਇਹਨਾਂ ਦੇ ਲਗਭਗ ਇਸ ਵੇਲੇ ਚੱਲ ਰਹੇ ਆ ਔਰ ਇਹਨਾਂ ਨੇ ਮੈਂ ਜੋ ਦੇਖਿਆ ਕਿ ਇੱਥੋਂ ਦਾ ਇਨਫਰਾਸਟ੍ਰਕਚਰ ਜੋ ਹੈ, ਇੱਥੋਂ ਦੀਆਂ ਬਿਲਡਿੰਗਸ ਜੋ ਹੈ, ਜੋ ਅਧਿਆਪਕਾਂ ਦਾ ਪੱਧਰ ਹੈ, ਉਹ ਆਪਣੇ ਸਰਦਾਰ ਜਸਪਾਲ ਸਿੰਘ ਹੋਣਾਂ ਨੇ ਇਹਨੂੰ ਬੜਾ ਮੇਨਟੇਨ ਕਰਕੇ ਰੱਖਿਆ ਹੋਇਆ। ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਅੱਜ ਮੈਂ ਆਪਣੇ ਲੈਕਚਰ ਵਿੱਚ ਕਿਹਾ ਸੀਗਾ ਕਿ ਹੋਰ ਜੇਕਰ ਇਸ ਨੂੰ ਬੈਟਰ ਕਰਨਗੇ, ਤੇ ਮੈਂ ਸਮਝਦਾ ਕਿ ਇਲਾਕੇ ਦੀ ਜਿਹੜੀ ਮੁੱਖ ਲੋੜ ਹੈ ਵਿੱਦਿਆ ਦੀ, ਉਸ ਦੀ ਪੂਰਤੀ ਸੰਭਵ ਹੈ।
ਜਿਹੜਾ ਅੱਜ ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਗਮ ਹੋਇਆ, ਕੀ ਕਹਿਣਾ ਚਾਹੁੰਦੇ ਜੀ? ਕੀ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੁੰਦੇ?
ਅੱਜ ਦਾ ਜਿਹੜਾ ਸਮਾਗਮ ਹੈ, ਉਹਦਾ ਜਿਹੜਾ ਥੀਮ ਸੀ ਉਹ ਬੌਂਡਸ ਆਫ ਲਾਈਫ ਸੀ। ਬੌਂਡਸ ਆਫ ਲਾਈਫ ਦੇ ਮਾਧਿਅਮ ਨਾਲ ਅਸੀਂ ਪੇਰੈਂਟਸ ਨੂੰ, ਆਪਣੇ ਦਰਸ਼ਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜਾ ਇਨਸਾਨ ਹੈ ਵੱਖ-ਵੱਖ ਤਰੀਕੇ ਨਾਲ ਹਰ ਇੱਕ ਚੀਜ਼ ਨਾਲ ਜੁੜਿਆ ਹੈ। ਅਸੀਂ ਇਸ ਪਲੇ ਵਿੱਚ ਇਹ ਵੀ ਮੈਸੇਜ ਦਿੱਤਾ ਹੈ ਕਿ ਕਿਵੇਂ ਜਿਹੜੇ ਸਾਡੀ ਪ੍ਰਕਿਰਤੀ ਹੈ, ਕੁਦਰਤ ਹੈ, ਕੁਦਰਤ ਜਿਹੜੀ ਸਾਨੂੰ ਰੱਬ ਨੇ ਬਖਸ਼ੀ ਹੈ, ਉਹਦੇ ਵਿੱਚ ਜਿੰਨੇ ਵੀ ਜੀਵ ਜੰਤੂ ਸਾਨੂੰ ਬਖਸ਼ੇ ਗਏ ਨੇ, ਉਹਨਾਂ ਦੀ ਅਸੀਂ ਕਿਸ ਤਰ੍ਹਾਂ ਦੇਖਭਾਲ ਕਰ ਸਕਦੇ ਹਾਂ, ਉਹਨਾਂ ਨਾਲ ਅਸੀਂ ਕਿਸ ਤਰ੍ਹਾਂ ਦਾ ਅੱਛਾ ਬੌਂਡ ਬਣਾ ਸਕਦੇ ਹਾਂ।
ਇਸ ਤੋਂ ਇਲਾਵਾ ਅਸੀਂ ਇੱਕ ਬਹੁਤ ਹੀ ਸੋਹਣਾ ਜਿਹਾ ਮੈਸੇਜ ਦਿੱਤਾ ਹੈ ਸਾਰੇ ਸਮਾਜ ਨੂੰ ਕਿ ਜਿਹੜੀਆਂ ਸਾਡੀਆਂ ਧੀਆਂ ਨੇ, ਉਹਨਾਂ ਨੂੰ ਅਸੀਂ ਪੜ੍ਹਾਈਏ, ਲਿਖਾਈਏ ਤੇ ਅਸੀਂ ਇਸ ਕਾਬਲ ਬਣਾਈਏ ਕਿ ਉਹ ਵੀ ਕੁਝ ਜਿਹੜਾ ਮੁਕਾਮ ਹੈ ਜ਼ਿੰਦਗੀ 'ਚ ਹਾਸਲ ਕਰ ਸਕਣ। ਅਸੀਂ ਕਈ ਘਰਾਂ 'ਚ ਦੇਖਦੇ ਹਾਂ ਕਿ ਜਿਹੜੀ ਲੜਕੀਆਂ ਦੀ ਐਜੂਕੇਸ਼ਨ ਹੈ, ਉਹ ਰੋਕ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਜਲਦੀ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਣੀ ਬੇਟੀਆਂ ਨੂੰ ਜਿਹੜਾ ਹੈ ਆਪਣੇ ਪੈਰਾਂ ਤੇ ਖੜਾ ਕਰਨ ਤੋਂ ਬਾਅਦ ਹੀ ਉਹਨਾਂ ਦੇ ਵਿਆਹ ਬਾਰੇ ਸੋਚਣਾ ਚਾਹੀਦਾ ਹੈ। ਹੋਰ ਵੀ ਬਹੁਤ ਐਕਟੀਵਿਟੀਜ਼ ਅਸੀਂ ਕੀਤੀਆਂ, ਜਿਵੇਂ ਕਿ ਅਸੀਂ ਦੱਸਿਆ ਕਿ ਕਿਸਾਨਾਂ ਦਾ ਕਿਵੇਂ ਸਾਡੀ ਮਿੱਟੀ ਦੇ ਨਾਲ ਜਿਹੜਾ ਰਿਸ਼ਤਾ ਹੈ ਅਟੁੱਟ ਬਣਿਆ ਰਹਿੰਦਾ ਹੈ। ਜਿਹੜੀ ਮਰਜ਼ੀ ਮੁਸੀਬਤ ਆਵੇ, ਜਿਸ ਤਰ੍ਹਾਂ ਦੀ ਮਰਜ਼ੀ ਹੜ੍ਹ ਆ ਜਾਣ, ਸੋਕਾ ਪੈ ਜਾਵੇ, ਪਰ ਜਿਹੜੇ ਕਿਸਾਨ ਹੈ, ਆਪਣੀ ਮਿੱਟੀ ਨਾਲ ਜਿਹੜਾ ਰਿਸ਼ਤਾ ਹੈ ਉਹ ਬਿਲਕੁਲ ਵੀ ਨਹੀਂ ਛੱਡਦੇ, ਉਹ ਬਿਲਕੁਲ ਵੀ ਹਾਰ ਨਹੀਂ ਮੰਨਦੇ ਤੇ ਆਪਣੀ ਕਿਸਾਨੀ ਨੂੰ ਹੀ ਆਪਣਾ ਧਰਮ ਸਮਝਦੇ ਨੇ। ਇਸ ਤੋਂ ਇਲਾਵਾ ਅਸੀਂ ਆਪਣੇ ਸਕੂਲ ਵਿੱਚ ਵੀ, ਐਨੂਅਲ ਸ਼ੋਅ ਦੇ ਇਲਾਵਾ ਵੀ ਸਕੂਲ ਵਿੱਚ ਵੀ ਬੱਚਿਆਂ ਨੂੰ ਉਹਨਾਂ ਦੇ ਸਰਵਪੱਖੀ ਵਿਕਾਸ ਲਈ ਅਸੀਂ ਬਹੁਤ ਜ਼ਿਆਦਾ ਐਕਟੀਵਿਟੀਜ਼ ਵਿੱਚ ਇਨਵੋਲਵ ਕਰਦੇ ਹਾਂ। ਸਾਡੇ ਸਕੂਲ ਦੇ ਵਿੱਚ ਅਸੀਂ ਕਲੱਬਸ ਵੀ ਬਣਾਏ ਹੋਏ ਨੇ, ਜਿਨ੍ਹਾਂ ਵਿੱਚ ਬੱਚੇ ਵੱਖਰੀ ਵੱਖਰੀ ਜਿਹੜੀ ਹੈ ਐਕਟੀਵਿਟੀ ਉਹਦੇ 'ਚ ਪਾਰਟਿਸਿਪੇਟ ਕਰਦੇ ਆ। ਜਿਸ ਤਰ੍ਹਾਂ ਕਿ ਅਸੀਂ ਡਾਂਸ ਕਲੱਬ ਬਣਾਇਆ, ਸਾਇੰਸ ਕਲੱਬ ਬਣਾਇਆ, ਥੀਏਟਰ ਕਲੱਬ ਬਣਾਇਆ, ਟੈਕਨੋਲੋਜੀ ਕਲੱਬ ਬਣਾਇਆ ਤੇ ਸੋਸ਼ਲ ਸਰਵਿਸ ਕਲੱਬ ਬਣਾਇਆ। ਇਹ ਜਿਵੇਂ ਹੁਣ ਹੜ੍ਹ ਆਏ ਸੀ, ਉਹਦੇ ਵਿੱਚ ਸਾਡੇ ਬੱਚਿਆਂ ਨੇ, ਜਿਹੜੇ ਸੋਸ਼ਲ ਸਰਵਿਸ ਕਲੱਬ ਦੇ ਬੱਚੇ ਨੇ, ਉਹਨਾਂ ਨੇ ਰਾਸਾ ਟੀਮ ਨੂੰ ਕੰਟਰੀਬਿਊਸ਼ਨ ਵੀ ਦਿੱਤੀ ਹੈ ਇਕੱਤੀ ਹਜ਼ਾਰ ਰੁਪਏ ਦੀ। ਤੇ ਅਸੀਂ ਪ੍ਰੈਕਟੀਕਲੀ ਬੱਚਿਆਂ ਨੂੰ ਇਹ ਸਿਖਾਉਂਦੇ ਹਾਂ ਕਿ ਜੇ ਸੋਸ਼ਲ ਸਰਵਿਸ ਕਲੱਬ ਬਣਾਇਆ ਤੇ ਉਹਦੀ ਜਿਹੜੀ ਯੋਗਤਾ ਕੀ ਹੈ, ਉਹਦੀ ਇੰਪੋਰਟੈਂਸ ਕੀ ਹੈ। ਇਸ ਤਰ੍ਹਾਂ ਅਸੀਂ ਪ੍ਰੈਕਟੀਕਲ ਲਰਨਿੰਗ ਵੱਲ ਜਿਹੜਾ ਫੋਕਸ ਕਰਦੇ ਹਾਂ। ਜਿਵੇਂ ਸਕੂਲ ਨੂੰ ਐਸਟੈਬਲਿਸ਼, ਜਿਹੜਾ ਸਕੂਲ ਐਸਟੈਬਲਿਸ਼ ਹੋਇਆ ਉੱਨੀ ਸੌ ਬਾਨਵੇਂ ਵਿੱਚ ਐਸਟੈਬਲਿਸ਼ ਹੋਇਆ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਜਿਹੜੀ ਪਰੰਪਰਾ ਸਾਡੇ ਸਕੂਲ ਦੀ ਪੁਰਾਣੀ ਬਣੀ ਹੋਈ ਹੈ, ਜਿਸ ਤਰ੍ਹਾਂ ਵੀ ਸਾਡੇ ਸਕੂਲ ਦਾ ਰਿਕਾਰਡ ਬਣਿਆ ਹੋਇਆ ਹੈ, ਅਸੀਂ ਅੱਗੇ ਵੀ ਫਿਊਚਰ ਵਿੱਚ ਵੀ ਅਸੀਂ ਟਰਾਈ ਕਰਾਂਗੇ ਕਿ ਵੀ ਸਫਲਤਾ ਦਾ ਮੁਕਾਮ ਅਸੀਂ ਹਾਸਲ ਕਰਦੇ ਰਹੀਏ। ਅਖੀਰ ਦੇ ਵਿੱਚ ਮੈਂ ਸਕੂਲ ਦੀ ਮੈਨੇਜਮੈਂਟ ਕਮੇਟੀ, ਟੀਚਰਸ ਤੇ ਸਾਰੇ ਮਾਪਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਇਸ ਐਨੂਅਲ ਫੰਕਸ਼ਨ ਤੇ ਆਏ ਤੇ ਉਹਨਾਂ ਨੇ ਸਾਡੇ ਐਨੂਅਲ ਫੰਕਸ਼ਨ ਦੀ ਸ਼ਾਨ ਵਧਾਈ। ਧੰਨਵਾਦ ਜੀ।